ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਗੱਲਬਾਤ ਕਰਨੀ ਹੈ, ਜਿਹੜੇ ਇੱਕ ਅਪਡੇਟ, ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਜਿਹੜੀ DAP 12 32 16, 10 26 26 ਅਤੇ TSP, ਜਿਹੜੀ ਟ੍ਰਿਪਲ ਸੁਪਰ ਫੋਸਫੇਟ, ਇਹਨਾਂ ਦੀ ਕੀਮਤ ਦੇ ਵਿੱਚ ਵਾਧਾ ਹੋਣ ਦੇ ਆਸਾਰ ਨੇ। ਇਹ ਪ੍ਰਪੋਜ਼ਲ ਦਿੱਤਾ ਗਿਆ ਕਿਉਂਕਿ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਕੱਚੇ ਮਾਲ ਦੀਆਂ ਕੀਮਤਾਂ ਹੋਣ, ਚਾਹੇ ਫਰਟੀਲਾਈਜ਼ਰ ਦੇ ਪ੍ਰੋਡਕਸ਼ਨ ਵਾਸਤੇ ਕੋਈ ਇਨਪੁਟਸ ਨੇ ਜਿਹੜੀਆਂ ਚਾਹੀਦੀਆਂ, ਉਹਨਾਂ ਦੀਆਂ ਕੀਮਤਾਂ ਵਧਣਾ, ਮਹਿੰਗਾਈ ਵਧਣਾ, ਇਹਦੇ ਵਿੱਚ ਜਿਹੜਾ ਰੇਟ ਹੈ, ਕਿਉਂਕਿ ਆਪਾਂ ਡਾਈਅਮੋਨੀਅਮ ਫੋਸਫੇਟ ਜਿਹੜੇ DAP ਆ, ਉਹਦੀ ਕਾਫੀ ਵਰਤੋਂ ਫਸਲਾਂ ਵਾਸਤੇ ਖਾਸ ਤੌਰ 'ਤੇ ਹਾੜ੍ਹੀ ਦੇ ਵਿੱਚ ਕਰਦੇ ਹਾਂ। ਇਹ ਤੋਂ ਇਲਾਵਾ 12 32 16 ਦੀ ਵੀ ਕਾਫੀ ਕਿਸਾਨ ਵੀਰ ਵਰਤੋਂ ਕਰਦੇ ਆ। ਤਾਂ ਡਾਈਅਮੋਨੀਅਮ ਫੋਸਫੇਟ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਦਾ 240 ਰੁਪਈਏ ਕੀਮਤ ਵਧਾਉਣ ਦੀ ਪ੍ਰਪੋਜ਼ਲ ਦਿੱਤੀ ਗਈ ਹੈ। 1350 ਤੋਂ 1590 ਜਿਹੜੀ ਹੈਗੀ DAP ਦੀ ਕੀਮਤ ਜਾ ਸਕਦੀ ਹੈ ਜਨਵਰੀ ਤੋਂ, 1 ਜਨਵਰੀ ਤੋਂ। ਅਤੇ ਜਿਹੜੀ TSP ਆ, ਉਹਦੀ 1300 ਤੋਂ 1350 ਦੇ ਜਾ ਸਕਦੀ ਹੈ। ਅਤੇ ਜਿਹੜੀ 10 26 26 ਅਤੇ 12 32 16, ਇਹਨਾਂ ਦੀ ਜਿਹੜੀ ਕੀਮਤ ਆ ਉਹ ਤਕਰੀਬਨ ਤਕਰੀਬਨ 1725 ਰੁਪਏ, ਮਤਲਬ 255 ਕੁ ਰੁਪਈਏ ਇਹਨਾਂ ਦਾ ਵਾਧਾ ਹੋ ਸਕਦਾ। 240 ਰੁਪਏ ਥੈਲੇ ਮਗਰ DAP ਦੀ ਕੀਮਤ ਦਾ ਵਾਧਾ ਹੋ ਸਕਦਾ। ਤਾਂ ਇਹ ਇੱਕ ਅਪਡੇਟ ਸੀਗੀ। ਬੇਨਤੀ ਇਹੀ ਹੁੰਦੀ, ਜਿਵੇਂ ਆਪਾਂ ਪਹਿਲਾਂ ਕਰੀਦਾ, ਕਿ ਜ਼ਮੀਨ ਦੀ ਆਪਾਂ ਸਿਹਤ ਵੱਲ ਕਿਸਾਨ ਵੀਰੋ ਸੁਧਾਰ ਵੱਲ ਧਿਆਨ ਦਈਏ। ਦੇਖੋ, ਜਿਹੜੀਆਂ ਰਸਾਇਣਿਕ ਖਾਦਾਂ ਨੇ ਉਹ ਤਾਂ ਹੁਣ ਮਹਿੰਗਾਈ, ਕਿਉਂਕਿ ਹਰ ਇੱਕ ਚੀਜ਼ ਮਹਿੰਗੀ ਹੋ ਰਹੀ ਹੈ, ਅਤੇ ਰਸਾਇਣਿਕ ਖਾਦਾਂ ਦੇ ਵਿੱਚ ਯੂਰੀਆ ਤੋਂ ਲੈ ਕੇ DAP, potash ਹੈ, ਚਾਹੇ ਜ਼ਿੰਕ ਹੈ, ਸਲਫਰ, ਇਹਨਾਂ ਦੀਆਂ ਕੀਮਤਾਂ ਵੀ ਜਿਹੜੀਆਂ ਹੌਲੀ ਹੌਲੀ ਵਧਣੀਆਂ ਹੀ ਨੇ ਮਹਿੰਗਾਈ ਦੇ ਨਾਲ ਨਾਲ। ਸੋ ਇੱਕ ਨਵੀਂ ਨਵੀਂ ਅਪਡੇਟ ਸੀ। ਮੇਰੀ ਕੋਸ਼ਿਸ਼ ਹੁੰਦੀ ਕਿ ਤੁਹਾਡੇ ਨਾਲ ਜਿਹੜੀ ਜਾਣਕਾਰੀ ਮੈਂ ਨਾਲ ਦੀ ਨਾਲ ਸਾਂਝੀ ਕਰ ਦਿਆਂ, ਜੇ ਕੋਈ ਇਨਫੋਰਮੇਸ਼ਨ ਮੇਰੇ ਤੱਕ ਪਹੁੰਚਦੀ ਹੈ। ਤਾਂ ਜਿਹੜੀ 1 ਜਨਵਰੀ ਤੋਂ DAP 12 32 16, 10 26 26, TSP ਵਗੈਰਾ 'ਚ ਕੀਮਤਾਂ 'ਚ ਵਾਧਾ ਦੇਖਣ ਨੂੰ ਮਿਲ ਸਕਦਾ।